ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਦੇਖੋ ਮੈਂ ਕਿੰਨੀ ਕੁ ਉੱਚੀ ਬੋਲ ਲਵਾਂ, ਕੋਈ ਚੁੱਪੇ ਨਹੀਂ ਕਰਦਾ। ਮੈਂ ਕਿਹਾ ਜੀ ਕਿਆ ਹਾਲ ਚਾਲ ਹੈ ਜੀ ਸਾਰਿਆਂ ਦਾ, ਕੋਈ ਸਾਡੀ ਗੱਲਬਾਤ ਵੀ ਸੁਣ ਲਓ।
ਉਧਰ ਪਤਾ ਕਿਆ ਗੱਲ ਆ, ਕੋਈ ਸਪੈਸ਼ਲ ਡਿਸਕਸ਼ਨ ਚੱਲ ਰਹੀ, ਉਹਦੇ ਕਰਕੇ।
ਕੱਲਾ ਕੱਲਾ ਆਪਣਾ ਆਪਣਾ ਰੌਲਾ ਪਾਉਂਦਾ।
ਹਾਂ, ਆਹ ਲੱਡੂ ਇਹ ਸੁਣਦਾ ਸਾਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਲੱਡੂ ਮੈਂ ਆਪਣਾ ਗਾਹ ਪਾਇਆ ਜਦਾਂ ਚੁੱਪਾ ਜਿਹਾ ਕੈਮਰਾ ਚੱਕ ਲੈਂਦਾ ਕੋਈ, ਜਦੋਂ ਹੀ ਤੁਰਨ ਲੱਗ ਜਾਂਦਾ ਵੀ। ਹਾਂਜੀ ਭਾਈ ਰਹੀ ਜਾਂਦੀ, ਮੈਂ ਦੱਸ ਕਿਆ ਕਰਾਂ। ਇਹ ਕਹਿੰਦਾ ਸ਼ੁਭੂ ਨੂੰ ਨਾਲ ਲੈ ਕੇ ਜਾਣਾ ਅੱਜ।
ਨਾ ਪੁੱਤ, ਰਾਤ ਨੂੰ ਰਹੂਗੀ।
ਉਹ ਪ੍ਰਸ਼ਾਦ ਹੀ ਨੂੰ ਕਿਹਨੇ ਫੜਾਤਾ ਜੀ?
ਮੰਗ ਰਹੀ, ਕਹਿੰਦੀ ਮੰਮੀ ਮੈਨੂੰ ਦੇ, ਕਹਿੰਦੀ ਮੈਂ ਖਾਣਾ ਪ੍ਰਸ਼ਾਦ।
ਅੱਛਾ,
ਲੈ ਕੇ ਜੇਬ 'ਚ ਪਾ ਲਿਆ।
ਉਹ ਪੁੱਤ ਤੈਨੂੰ ਘਰਾਂ ਜਾ ਕੇ ਦਊਂਗੇ ਸ਼ੁਭ ਤੈਨੂੰ।
ਇਹਨੇ ਕਿਹੜੇ ਖਾਣਾ, ਚੋਏ ਆ ਬਸ ਕੱਢ ਲੈਣਾ ਸੁੱਤੀ ਪਈ ਜੇ ਚੋਏ ਆ ਬਸ ਇਹਦਾ।
ਕਹਿੰਦੀ ਖਾ ਲੈਣਾ ਮੈਂ।
ਇਹ ਮੇਰੀ ਗੱਲ ਸੁਣੋ, ਇੱਕ ਤਾਂ ਇਹਦੀ ਆਹ ਕੋਟ ਲੈ ਕੇ ਜਾਣਾ ਹੈ, ਇੱਕ ਆਪਾਂ ਨੇ ਨਵੀਂ ਹਰਗੁਣ ਲੈ ਜਾਣੀ
ਹਾਂ, ਨਵੀਂ ਹਰ ਐਂ ਕਰਦੇ ਆ, ਇੱਕ ਮਿੰਟ, ਆਪਾਂ ਨੇ ਪੁਰਾਣੀ ਹਰਗੁਣ ਦੇ ਜਣੀ ਮਾਸੀ ਜੀ ਨੂੰ, ਹਨਾ, ਨਵੀਂ ਹਰਗੁਣ ਆਪਣੇ ਘਰ ਨੂੰ ਲੈ ਜਾਣੀ।
ਮਾਸੀ ਨੂੰ, ਨਵੀਂ ਲੈ ਜਾਣੀ
ਠੀਕ ਆ?
ਕਹਿੰਦੀ ਦੇਣੇ ਨਹੀਂ ਹੈਗੇ।
ਤੂੰ ਆਇਓ ਕਰਦੀ ਨੇ ਰਹਿ ਜਾਣਾ, ਅਸੀਂ ਲੈ ਜਣੀ ਹਰਗੁਣ ਨਵੀਂ।
30,000 ਤੋਂ ਉੱਪਰ ਦਾ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਤੂੰ ਬਸ
ਲੈਣੇ ਹੋ ਗਏ।
ਚੁੱਪ, ਸਤਿ ਸ਼੍ਰੀ ਅਕਾਲ।
8-9 ਮਹੀਨੇ ਹੋ ਗਏ।
ਅਸੀਂ ਨਵੀਂ ਹਰਗੁਣ ਲੈ ਜਣੀ। ਉਹ ਗੁੱਸੇ ਹੋ ਕੇ ਲੰਘ ਗਈ ਬਾਹਰ ਨੂੰ।
ਗੱਲ ਆ, ਜਿਹੜਾ ਜੀ ਆਇਆ ਹਨਾ ਵੀ ਇੰਨਾ ਪਿਆਰਾ ਹੋ ਜਾਂਦਾ, ਦੇਖ ਲੈ ਇਹਨੂੰ ਐ ਹੋਵੇ ਕਾਕਾ ਆਇਆ ਮਹਾਰਾਜ ਨੇ ਦਿੱਤਾ
ਦਿਖਾਉਂਦਾ ਭਾਜੀ ਇਹ
ਮਾਮੀ ਜੀ
ਕਿਸੇ
ਮੈਂ ਕਹਿੰਦੀ
ਕੱਲ, ਮਾਮੀ ਕੱਲ ਪਤਾ ਕਿਆ ਕਹਿੰਦੀ ਜੀ?
ਨੂੰ ਵੀ ਦੇਣਾ। ਹਾਂਜੀ
ਹਾਂ, ਜੈਸਮੀਨ ਨੇ ਏਦਾਂ ਹੀ ਬੈਠੇ ਬੈਠੇ ਕਹਿਤਾ, ਕਹਿੰਦੀ ਵੀ ਐਂ ਕਰੀ ਵੀ ਪੁਰਾਣੀ ਹਰਗੁਣ ਅਸੀਂ ਤੈਨੂੰ ਦੇ ਦੇਣੀ, ਅਸੀਂ ਨਵੀਂ ਲੈ ਜਣੀ।
ਹਾਂਜੀ ਹਾਂਜੀ।
ਕਹਿੰਦੀ ਕਾਹਤੇ? ਕਹਿੰਦੀ ਮੇਰੀ ਮੰਮੀ ਦੇ ਹੋਈ ਆ।
ਹੁਣ ਪਤਾ ਕਹਿੰਦੀ ਆ, ਕਹਿੰਦੀ ਮੰਮਾ ਤੂੰ ਲੈ ਕੇ ਜਾਣਾ ਬਾਬੇ ਕੋਲ ਤੋਂ, ਸਭ ਨੂੰ ਐਂ ਕਹਿੰਦੀ ਆ। ਮੈਂ ਕਿਹਾ ਜੀ ਮੈਂ ਲੈ ਜਾਂਦੀ ਆ, ਕਹਿੰਦੀ ਸੀ ਬਾਪੂ ਕੋਲ ਤੋਂ ਲੈ ਕੇ ਆਈ ਮੰਮੀ।
ਅੱਛਾ, ਹਾਂਜੀ ਹਾਂ। ਮੈਂ ਕਿਹਾ ਅਸੀਂ ਹੈਰਾਨ।
ਹਜੇ ਨਾਲੇ ਕੋਲ ਵੀ ਨਹੀਂ, ਦੇਖ ਲਓ ਨਿਆਣਿਆਂ ਨੂੰ ਇੰਨਾ ਪਿਆਰ ਜਾਗ ਕੇ ਜਦ ਕੋਲ ਆ ਗਈ ਫਿਰ ਤਾਂ ਜਮਾਂ ਹੀ ਨਹੀਂ ਛੱਡਣੀ।
ਸਹੀ, ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਹਾਂ ਭਾਈ ਮੂੰਹ ਦੇਖੇ ਦੀ ਮਮਤਾ ਹੋ ਜਾਂਦੀ ਹੈ।
ਨਿਆਣਿਆਂ ਨੂੰ ਬਹੁਤ ਪਛਾਣ ਆ।
ਹੁਣ ਤੇ ਐ ਪਤਾ ਲੱਗ ਗਿਆ ਨਾ ਚੀਜ਼ ਆ ਗਈ ਸਾਡੇ ਘਰੇ, ਇਹ ਖੁਸ਼ੀ ਆ ਗਈ ਸਾਡੇ ਘਰ।
ਹਾਂਜੀ ਹਾਂ, ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂ ਬਸ ਪਰਮਾਤਮਾ ਠੀਕ ਠਾਕ ਕਰਕੇ ਛੇਤੀ ਘਰ ਨੂੰ ਭੇਜ।
ਰਾਜੀ ਰਹਿ ਕਿੰਨੇ ਦੇ
ਹਾਂਜੀ, ਇੱਧਰ ਮਿਲੋ ਜੀ ਨਾਨੀ ਜੀ ਨੂੰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਨਾਨੀ ਜੀ, ਤੁਹਾਡੀ ਸਿਹਤਾਂ ਠੀਕ ਆ ਜੀ?
ਹਾਂ, ਠੀਕ ਹੈ ਪੁੱਤ।
ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਨਾਲੇ ਤਾਂ ਚਲੋ ਆਪਣੀ ਦੋਹਤੀ ਨੂੰ ਮਿਲਣ ਆਏ ਆ। ਹੁਣ ਮੈਨੂੰ ਮਾਫ ਕਰਿਓ, ਮੈਨੂੰ ਐਂ ਵੀ ਨਹੀਂ ਪਤਾ ਮਾਸੀ ਦੋਹਤੀ ਓ ਲੱਗਦੀ?
ਹਾਂ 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 ਹਾਂ।
ਫੇਰ ਠੀਕ ਆ, ਮੈਂ ਕਿਹਾ ਵੀ ਤੇ ਨਾਲੇ ਚਲੋ ਬਹਾਨੇ ਨਾਲ ਸਾਨੂੰ ਮਿਲ ਚੱਲੇ।
ਇੱਕ ਪੜਦੋਤੇ ਨੂੰ ਦੇਖਣ ਆਏ ਆ। ਲੈ ਪੜਦੋਤੇ ਨੂੰ ਵੀ ਦੇਖਣਾ ਹੀ ਨਾਨੀ।
ਇਹਨੂੰ ਵੀ ਦੇਖ ਲਿਆ, ਇਹਨੂੰ ਵੀ ਚੱਕ ਲਿਆ।
ਆਹੋ ਚੱਲ
ਹਾਂ,
ਬਿਲਕੁਲ। ਤੇ ਸਿਹਤਾਂ ਕਾਇਮ ਆ ਜੀ, ਠੀਕ ਰਹਿੰਦੇ ਆ?
ਹਾਂ ਪੁੱਤ, ਠੀਕ।
ਚਲੋ ਠੀਕ ਆ ਜੀ।
ਦੂਜੇ ਮਾਮੇ ਬਾਰੇ ਪੁੱਛ ਲਓ।
ਮਾਮਾ ਜੀ ਕਿੱਦਾਂ ਜੀ? ਅਛਰੇ ਮਾਮਾ ਜੀ?
ਠੀਕ ਹੈ, ਘਰੇ ਹੈ ਪੁੱਤ।
ਅੱਛਾ, ਘਰੇ ਆ ਜੀ। ਉਹਨਾਂ ਨੂੰ ਵੀ ਲਿਆਉਣਾ ਤਾਂ ਜੀ ਨਾਲ।
ਤੇ ਘਰ ਨਹੀਂ ਕੋਈ।
ਹਾਂ, ਇਹ ਵੀ ਗੱਲ ਆ ਜੀ। ਚਲੋ।
ਕੱਟੀ ਕੁੱਟੀ ਦਾ ਹਾਲ ਚਾਲ ਪੁੱਛ।
ਕੱਟੀ ਪਤਾ ਕਿਆ ਗੱਲ ਆ, ਜਿਹੜੀ ਉਹ ਕੱਟੀ ਆ ਨਾ, ਹਜੇ ਆਪਾਂ ਜਿਵੇਂ ਚਲੋ ਆਪਾਂ ਨੇ ਤਾਂ ਚਲੋ ਹੁਣ ਆਪਣੇ ਕੋਲ ਜ਼ਿਆਦਾ ਜਾਨਵਰ ਆ, ਆਪਾਂ ਹਜੇ ਫੇਰ ਵੀ ਚੱਲ ਜਾਂਦੇ ਆ ਹੁਣ।
ਪਸ਼ੂ ਹੈ।
ਹਾਂ, ਉਹ ਤਾਂ ਜਾਨਵਰ ਵੀ ਕਹਿ ਦਿੰਦੇ, ਪਸ਼ੂ ਕਹਿ ਲਾ ਚੱਲ। ਨਾਨੀ ਜੀ ਨੇ ਤਾਂ ਉਹ ਆਪਣੀ ਬੇਟੀ ਮੰਗਣੀ ਰੱਖੀ ਵੀ ਆ। ਅਸੀਂ ਰੱਖੇ ਵੇ ਆ ਉਹ ਬਿਜ਼ਨਸ ਦੇ ਤੌਰ ਪਰ, ਨਾਨੀ ਜੀ ਨੇ ਆਪਣੇ ਘਰ ਦੇ ਪਰਿਵਾਰ ਮੈਂਬਰ ਵਾਂਗ ਰੱਖੀ ਵੀ ਆ ਉਹ।
ਦੇਖ ਲਓ, ਜਦ ਕਿਤੇ ਨਾ ਵੀ ਮੰਮੀ ਹੱਥ ਲਾ ਕੇ ਆਉਂਦੀ ਉਹਨੂੰ।
ਇੱਕ ਗੱਲ ਆ ਮਾਮੀ ਜੀ, ਜਦੋਂ ਨਾਨੀ ਜੀ ਨੇ ਕਿਤੇ ਜਾਣਾ ਨਾ ਜੀ, ਅਸੀਂ ਇੱਕ ਦੋ ਵਾਰ ਗਏ, ਨਾਨੀ ਜੀ ਸਾਡੇ ਨਾਲ ਗਏ, ਨਾਨੀ ਜੀ ਨੇ ਉਹਨੂੰ ਕਹਿ ਕੇ ਜਾਣਾ, ਮੈਂ ਆ ਗਈ ਪੁੱਤ, ਬਹਿ ਜਾ ਤੂੰ। ਐਦਾਂ ਦੇਖ ਲਓ, ਇੰਨਾ ਪਿਆਰ ਆ ਜੀ। ਹਾਂਜੀ ਹਾਂ, ਕੋਈ ਵੀ ਜਾਨਵਰ ਆ ਜੀ, ਪਿਆਰ ਪਏ ਜਾਂਦਾ ਜਾਨਵਰ। ਹਾਂਜੀ ਹਾਂ, ਤੇ ਬਹੁਤ ਵਧੀਆ ਗੱਲ ਆ ਜੀ, ਹਨਾ। ਸੋ
ਉਹ ਆਈ ਪੁੱਤ ਜ਼ਰੂਰ ਮਿਲਣ।
ਹਾਂਜੀ, ਨਾ ਨਾ, ਕੋਈ ਗੱਲ ਨਹੀਂ ਨਾਨੀ ਜੀ, ਅਸੀਂ ਹੁਣ ਆਉਣਾ ਸਭਾ ਦੇਖਣ, ਚਲੋ ਮਾਲਕ ਕਰੇ ਕਿਰਪਾ ਤੇ ਮਾਰ ਕੇ ਜਾਵਾਂਗੇ ਜ਼ਰੂਰ ਗੇੜਾ। ਹਾਂਜੀ ਹਾਂ।
ਉਧਰ ਵੀ ਦੇਖਿਓ ਕਿਵੇਂ ਪਏ ਆ।
ਇੱਧਰ ਡਿਸਕਸ਼ਨ ਚੱਲਦੀ ਦੀ ਕੋਈ, ਹੁਣ ਮੱਲਾ ਦਾ ਸੋਲਵ ਜੀ ਹੋ ਗਈ ਥੋੜੀ ਜਿਹੀ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਹੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਦੇਖੋ ਕਿਆ ਯਾਰ, ਉਧਰ ਤਾਂ ਗਰੀਬੀ ਪੈ ਗਈ, ਫੋਨ ਸਾਡੇ ਫੁੱਟ ਗਏ, ਲੱਗੇ ਹੋਏ ਇੱਧਰ ਤਿੰਨ ਜਣੇ ਸੀ, ਘੇਰਾ ਪਾਇਆ ਹੋਇਆ।
ਸਲਾਹ ਕਰਨ ਵੀ ਕਿਹੜਾ ਲਈਏ ਹੈ ਜੀ।
ਕਿਹੜਾ ਫੋਨ ਲਈਏ, ਸਲਾਹ ਨਾਲੇ ਵਧੀਆ ਰਹਿੰਦਾ ਬੰਦਾ।
ਨਹੀਂ ਬਿਲਕੁਲ ਮਾਮਾ ਜੀ, ਕੋਈ ਵੀ ਕੰਮ ਆ, ਜੇ ਆਪਾਂ ਕੋਈ ਕੰਮ ਕਰਨਾ ਨਾ, ਜਿੰਨੀ ਸਲਾਹ ਕਿਸੇ ਦੀ ਲੈ ਲੂੰਗੇ ਚੰਗੀ ਆ ਜੀ।
ਚੰਗੀ ਆ। ਚੰਗੀ ਆ।
ਹਾਂ, ਜੇ ਕੋਈ ਚੰਗੀ ਸਲਾਹ ਦੇ ਦੇਵੇ, ਉਹਦੇ ਵਰਗੀ ਰੀਸ ਨਹੀਂ ਜੀ।
ਹੁਣ ਮੇਰੀ ਗੱਲ ਸੁਣ।
ਹਾਂਜੀ।
ਸਲਾਹ ਇਹਨੂੰ ਦਿੱਤੀ ਵੀ ਇਹ ਦੇਖ ਰਿਹਾ 80,000 ਵਾਲਾ ਫੋਨ, ਕਹਿੰਦਾ ਪਰਸੋਂ ਨੂੰ ਆਉਣਾ, ਮੈਂ ਦੇਖਣਾ।
ਅੱਛਾ ਜੀ।
ਟਰਾਈ ਕਰਕੇ।
ਨਵਾਂ ਲਾਂਚ ਹੋਣਾ?
ਹਾਂ।
ਅੱਛਾ ਜੀ।
ਤੇ ਉਹ ਦੇਖ ਰਿਹਾ 80,000 ਦੀ ਬਜਾਏ ਮੈਂ ਇਹਨੂੰ 40,000 ਚ ਉਹ ਤੋਂ ਵਧੀਆ ਕੈਮਰੇ, ਵਧੀਆ ਇੰਟਰਨਲ ਮੈਮਰੀ, ਸਮਝ ਲਾ ਜੋ ਕੁਝ ਵੀ ਇਹਨੂੰ ਚਾਹੀਦਾ ਰਿਕੁਆਇਰਮੈਂਟ, ਉਹ 40,000 ਚ ਦਊਂਗਾ। ਕਹਿੰਦਾ 40,000 ਮੈਂ ਬਚਾ ਰਿਹਾ, ਬਸ ਉਹ ਸਲਾਹ ਹੈ ਸਾਡੀ।
ਹਾਂ।
ਮੰਨਣਾ ਨਹੀਂ ਇੱਥੇ।
ਬਿਲਕੁਲ। ਨਹੀਂ, ਇਹ ਤਾਂ ਹੈ ਜੀ। ਹਾਂ, ਐਕਸਪੀਰੀਅੰਸ ਮਾਮਾ ਜੀ ਜਿਹੜੇ ਬੰਦੇ ਦਾ ਜ਼ਿਆਦਾ, ਹੁਣ ਦੇਖੋ ਚਾਹੇ ਬੰਦਾ ਜਿੰਨਾ ਜਿੱਕਣਾ ਮਰਜ਼ੀ ਹੈ, ਹੁਣ ਮੇਰਾ ਹੁਣ ਮੰਨ ਲਓ ਮੇਰਾ ਇਸ ਲਾਈਨ ਵਿੱਚ ਐਕਸਪੀਰੀਅੰਸ ਹੁਣ ਮੇਰਾ ਤਾਂ ਸਾਲ ਕੁ ਦਾ ਹੀ ਹੋਇਆ, ਉਹ ਚੀਜ਼ ਆਪਾਂ ਨੂੰ ਪਤਾ। ਚਲੋ ਫੋਨ ਚਾਹੇ ਜਿਹੜਾ ਮਰਜ਼ੀ ਵਰਤਿਆ ਹੋਵੇ ਬੰਦੇ ਨੇ, ਪਰ ਮੈਂ ਜੇ ਕੋਈ ਕੰਮ ਵੀਡੀਓ ਦੇ ਥਰੂ ਕਰਨਾ, ਮਤਲਬ ਕੋਈ ਵੀਡੀਓ ਦੇ ਰਿਲੇਟਿਵ ਕੰਮ ਕਰਨਾ, ਤਾਂ ਮੈਂ ਚਾਚਾ ਜੀ ਉਹਨਾਂ ਦੀ, ਡੈਡੀ ਉਹਨਾਂ ਦੀ ਪਹਿਲਾਂ ਸਲਾਹ ਲਊਂਗਾ, ਕਿਉਂਕਿ ਇਹਨਾਂ ਦਾ ਹੁਣ ਇਸ ਲਾਈਨ 'ਚ ਐਕਸਪੀਰੀਅੰਸ ਜ਼ਿਆਦਾ। ਹਾਂਜੀ ਹਾਂ। ਹੁਣ ਜੇ ਮੈਂ ਮੰਨ ਲਓ ਕੋਈ ਮੱਝ ਲੈਣੀ ਆ, ਤਾਂ ਮੈਂ ਆਪਣੀ ਬੂਆ ਦੇ ਮੁੰਡਿਆਂ ਦੀ ਸਲਾਹ ਲੈਂਦਾ ਹੁੰਦਾ।
ਵੀ ਜਿਹਦੀ ਜ਼ਿਆਦਾ।
ਹਾਂ, ਉਹਨਾਂ ਦਾ ਹਾਂਜੀ, ਉਹਨਾਂ ਦਾ, ਹਾਂਜੀ, ਡੈਡੀ ਉਹ ਆ, ਤੇ ਉਹਨਾਂ ਦੀ ਉਸ ਲਾਈਨ ਵਿੱਚ ਐਕਸਪੀਰੀਅੰਸ ਜ਼ਿਆਦਾ ਜੀ।
ਬਿਜ਼ਨਸ ਉਹ ਆ।
ਹਾਂਜੀ ਹਾਂ, ਜਿਹੜੇ ਬੰਦੇ ਦੀ ਜਿਹੜੀ ਲਾਈਨ ਹੁੰਦੀ ਹੈ ਜੀ। ਹੁਣ ਚਲੋ ਐਂ ਕਹਿ ਸਕਦੇ ਹਾਂ ਵੀ ਜੇ ਤੁਸੀਂ ਕੋਈ ਮੱਝ ਲੈਣੀ ਆ ਤਾਂ ਤੁਸੀਂ, ਚਾਹੇ ਮੈਂ ਤੁਹਾਡੇ ਛੋਟੇ ਹੀ ਆ, ਤਾਂ ਤੁਸੀਂ ਮੈਨੂੰ ਕਹਿ ਸਕਦੇ ਵੀ ਰਵਿੰਦਰ।
ਕਿਉਂਕਿ ਤੁਹਾਡੀ ਲਾਈਨ ਆ।
ਹਾਂਜੀ ਹਾਂ, ਐਦਾਂ ਹੋ ਜਾਂਦਾ।
ਮੰਨ ਲਾ 20 ਰਿਪੋਰਟ ਦੇ ਵਿੱਚ ਕੋਈ ਕੰਮ
ਹਾਂ, ਫੇਰ ਮੈਂ ਬਿਲਕੁਲ ਫੇਰ ਮੈਂ
ਮੈਂ ਜਾ ਕੇ ਖੰਭੇ 'ਤੇ ਲਟਕਣ ਲੱਗ, ਮੈਂ ਤਾਂ ਗੋਡੇ ਤੇ
ਕ੍ਰਿਸ਼ ਆ ਗਿਆ, ਕ੍ਰਿਸ਼। ਕ੍ਰਿਸ਼
ਹਾਂ, ਇਹ ਗੱਲ ਆ ਜੀ।
ਚੜਨ ਲੱਗਾ ਲੱਤਾਂ ਹੀ ਛਲਾਉਂਗਾ, ਇਹਨੇ ਛਾਲ ਮਾਰ ਕੇ ਚੜ ਜਾਣਾ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਉਹੀ ਗੱਲ ਹੈ।
ਹਰ ਚੀਜ਼ ਦਾ ਆਪਣੇ ਆਪਣੇ ਚੀਜ਼, ਆਪਣੇ ਆਪਣੇ ਕੰਮ ਦਾ ਹਰੇਕ ਨੂੰ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਗੱਲ ਕਹਿੰਦੇ ਜਿਸਕਾ ਕੰਮ ਉਸੀ ਕੋ ਸਾਜੇ, ਤੋਂ ਡੈਂਗਾ ਵੱਜੇ।
ਉਸੀ ਬਿਲਕੁਲ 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 ਜੀ, ਇਹ ਗੱਲ ਹੈ ਜੀ।
ਇਹ ਗੱਲ ਹੁੰਦੀ ਹੈ। ਇਹਦਾ 80,000 ਬਚਾਉਂਦਾ 40।
ਹਾਂਜੀ।
ਹਾਂ, ਹੁਣ ਇਹਦੀ ਹਿੰਮਤ ਆ ਵੀ ਕਿਵੇਂ ਬਚਾਉਣਾ ਕਿਵੇਂ ਨਹੀਂ।
ਇਹ ਆਪਣੀ ਮਰਜ਼ੀ ਨਾਲ ਚੱਲ ਪੈਂਦਾ, ਹੁਣ ਫੇਰ ਚੱਲ ਪਿਆ।
ਹੁਣ ਚੱਲ, ਮੈਂ ਦੇਖਿਆ ਜਾਂ ਵੀਡੀਓ ਬਣਦੀ ਫਿਰ ਬਹੁਤ ਲਾਈਟਾਂ ਜੀਆਂ ਬਾਲਦਾ।
ਫਿਰ ਹੁਣ ਕਿਆ ਡਿਸਾਈਡ ਹੋਇਆ ਵੀ ਕਿਹੜਾ ਫੋਨ ਲੈਣਾ?
ਇਹ ਮੈਨੂੰ ਲੱਗਦਾ ਕ੍ਰਿਸ਼ ਬਾਈ ਤੇ ਡਰ ਗਿਆ।
ਕ੍ਰਿਸ਼ ਬਾਈ ਤੇ
ਸਹੀ ਹੋ ਗਿਆ।
ਹੁਣ ਚੱਲਦਾ ਵਧੀਆ।
ਨਹੀਂ ਮਾਮਾ ਜੀ, ਇਹ ਕਿੰਨੇ ਦਾ ਵਿਕ ਰਿਹਾ?
ਇਹ ਕਿਆ ਵੀ ਕਹਿੰਦਾ?
ਨਹੀਂ, ਇਹ ਤਾਂ ਜੈਸਮੀਨ ਇਹਦੀ ਤਾਂ ਜੇ ਇਹ ਵੇਚਣਾ, ਇਹਦੀ ਸਕਰੀਨ ਪਾਉਣੀ ਪੈਣੀ ਪਹਿਲਾਂ।
4000 ਦੀ ਸਕਰੀਨ।
ਰੱਖ ਲਈ ਮੈਂ ਕਿਤੇ ਅੜਦੀ ਥੋੜੀ ਨੂੰ ਪੈ ਜਾਣਾ।
ਦੇਸੀ ਸਕਰੀਨ 4000 ਦੀ ਆ, ਨਾਲ 8000 ਦੀ ਆ।
ਮਾਮੇ, ਅੜਦੀ ਤੁੜਦੀ ਨੂੰ ਕੰਮ ਬਣ ਜਾਂਦਾ, ਰੱਖ ਲਈ।
ਸਕਰੀਨ ਪਾ ਕੇ ਰੱਖ ਲਈ।
ਆ ਗਿਆ ਕ੍ਰਿਸ਼।
ਮਿਲੋ ਜੀ ਤੇ ਡੈਡੀ ਜੀ ਨੂੰ। ਡੈਡੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਭਾਈ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਡੇ ਘਰ ਆਈ ਹੈ ਖੁਸ਼ੀ, ਤੇ ਉਹ ਖੁਸ਼ੀ ਦੇ ਵਿੱਚ ਤੁਸੀਂ ਸਾਰੇ ਜਣੇ ਸ਼ਰੀਕ ਹੋ ਰਹੇ ਹੋ, ਵਧਾਈਆਂ ਦੇ ਰਹੇ ਹੋ, ਕੰਗ੍ਰੈਚੁਲੇਸ਼ਨ ਲਿਖ ਰਹੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਇੱਕ ਗੱਲ ਭੁੱਲ ਗਈ ਮੈਂ, ਉਹ ਡੱਬਾ ਲਿਆਂਦਾ ਮੈਂ ਭਾਲੇ ਹੁਣੇ ਕਰਕੇ ਜਾਣਾ, ਹਸਪੀਟਲ 'ਚ ਵੰਡ ਕੇ ਜਾਣਾ ਉਹ।
ਮੇਰੇ ਬੰਦੀ ਸਵੇਰੇ ਜ਼ਿਆਦਾ।
ਹਾਂ, ਹੁਣੇ ਹਸਪੀਟਲ 'ਚ ਵੰਡ ਕੇ ਜਾਣਾ ਪਾਪਾ ਦੇ ਸਾਹਮਣੇ।
ਇਹ ਫੋਨ ਦਾ ਵੈਸੇ ਮੇਰਾ ਜ਼ਿਆਦਾ ਬੈਠਣਾ ਹੀ ਦਾ ਪੱਠਾ, ਜੇ ਜੀਜਾ ਉੱਪਰ ਮੈਨੂੰ ਸਲਾਹ ਦੇ ਦਿੰਦਾ ਓਏ ਲੋ।
ਕੋਈ ਗੱਲ ਨਹੀਂ ਜੀ,
ਸਲਾਹ ਨਹੀਂ ਦਿੰਦੀ।
ਆਪਾਂ ਜਾਂਦੇ ਆ, ਉਹ ਡੱਬੇ ਪਏ ਆ, ਉਹ ਵੰਡ ਕੇ ਆਉਣੇ ਹਸਪੀਟਲ 'ਚ ਸਾਰੇ ਜਗ੍ਹਾ।
ਕੋਈ ਨਹੀਂ ਬਣਨ ਜੈਸਮੀਨ, ਵੈਸੇ ਮੈਂ ਕਹਿੰਦਾ ਜੇ ਦਿਨ ਮੱਝ ਜਾਈਏ, ਕਿਉਂਕਿ ਹੁਣ ਸਟਾਫ ਸਾਰਾ ਤਾਂ ਲੰਘ ਗਿਆ, ਹੁਣ ਕੋਈ।
ਕੱਲ ਨੂੰ ਵੰਡੇ ਆਉਂਗੇ।
ਹਾਂ, ਕੱਲ੍ਹ ਨੂੰ।
ਜ਼ਿਆਦਾ ਜਾਣੇ ਹੋਣਗੇ।
ਕੱਲ੍ਹ ਨੂੰ ਵੜ ਦਾਂਗੇ, ਹੁਣ ਤਾਂ ਸਟਾਫ ਸਾਰਾ ਚੱਲ ਗਿਆ।
ਕੱਲੂ ਕੱਲੂ।
ਹਾਂਜੀ ਹਾਂ, ਹੁਣ ਤਾਂ ਪਤਾ ਕਿਆ ਗੱਲ ਆ, ਜੇ ਚਾਰ ਜਾਣੇ ਆ ਸਟਾਫ ਮੈਂਬਰ ਤਾਂ ਉਹਦੇ ਚ ਹੁਣ ਇੱਕ ਜਾਣੇ ਦੀ ਡਿਊਟੀ ਆ ਰਾਤ ਨੂੰ।
ਨਹੀਂ ਨਹੀਂ, ਠੀਕ ਆ।
ਹਾਂਜੀ ਹਾਂ।
ਕੱਲੂ।
500 ਰੁਪਿਆ ਦਿਖਾਈ ਜਾਂਦੀ ਮੈਨੂੰ, 500 ਰੁਪਿਆ ਮਾਮਾ ਜੀ ਇਹ ਮੈਨੂੰ।
ਮੇਰਾ ਮਾਮਾ ਲੈ ਕੇ ਚੱਲਿਆ।
ਆਏ ਨਹੀਂ ਕਹਿੰਦਾ, ਇਹ ਮਾਮਾ ਕਹਿੰਦਾ ਐ ਤੂੰ ਸਮਝਦਾ ਹੀ ਨਹੀਂ।
ਦੰਦੇ ਨਹੀਂ ਦਿੰਦੇ ਮਾਮਾ ਸਭ ਨੂੰ, ਪੁੱਤ ਦੇਖ ਆਇਓ, ਮਾਮੇ ਨੇ ਦਿੱਤੇ ਵੀ ਪੁੱਤ ਆਪਣੀ ਸਵਾ ਦੇਖੀ।
ਨਹੀਂ ਚਲੋ ਠੀਕ ਆ, ਵਧੀਆ ਗੱਲ ਆ। ਤੇ
ਨਾ ਘਰ ਠੀਕ ਠਾਕ ਆ ਸਾਰੇ?
ਹਾਂਜੀ ਹਾਂਜੀ ਮਾਮਾ ਜੀ।
ਤੁਸੀਂ ਕੱਲ੍ਹ ਆ ਰਹੇ ਹੋ?
ਅਸੀਂ ਦੇਖਦੇ ਹਾਂ ਕੀ ਬਣਦਾ, ਵੈਸੇ ਹੈਗੀ ਤਾਂ ਹੈਗਾ ਪਲਾਨ, ਬਾਕੀ ਦੇਖ ਲਿਓ ਜੀ।
ਮਾਰਾਂਗੇ ਜੀ।
ਠੀਕ ਹੈ।
ਜੇ ਆਏ ਤਾਂ ਜ਼ਰੂਰ ਮਾਰਾਂਗੇ ਮਾਮਾ ਜੀ ਗੇੜਾ ਤੁਹਾਡੇ।
ਆਪਾਂ ਇਕੱਠੇ ਚੱਲਾਂਗੇ।
ਆ ਜਿਓ। ਪਰਸੋਂ ਦੁੱਧ ਦਾ ਲੰਗਰ ਲਾਉਣਾ।
ਅੱਛਾ ਜੀ, ਨਾਲੇ ਅੱਜ ਵੀ ਲਾਇਆ ਪਤਾ ਜੀ।
ਅੱਜ ਵੀ ਤਾਂ ਕੱਲ੍ਹ ਵੀ ਆ।
ਅੱਛਾ ਜੀ।
ਚਲੋ ਠੀਕ ਆ।
ਜਿਹੜੇ ਬੰਦੇ ਦੀ ਸੇਵਾ ਰਹਿ ਗਈ ਤੀ, ਫਿਰ ਸਾਡੇ ਕੋਲ ਸਮਾਨ ਹੋ ਗਿਆ ਤਾਂ ਵਾਧੂ, ਦੁੱਧ ਸਾਰੀਆਂ ਡੈਰੀਆਂ 'ਚ ਖਤਮ।
ਹਾਂਜੀ। ਅੱਛਾ ਜੀ।
ਸਮਾਨ ਤੇ ਇਕੱਲੇ ਤੇ ਕਿਆ ਕਰਨਾ ਤਾ ਜੇ ਦੁੱਧ ਹੀ ਨਹੀਂ ਤਾ।
ਹਾਂ।
ਫਿਰ ਉਹ ਕਹਿੰਦੇ ਯਾਰ ਤੁਸੀਂ ਕੱਲ੍ਹ ਨੂੰ ਲਾ ਦਿਓ ਵੀ ਜਿਹੜੀ ਸਾਡੀ ਸੇਵਾ ਤੁਸੀਂ ਕੱਲ੍ਹ ਨੂੰ ਚੱਕੋ।
ਅੱਛਾ ਜੀ।
ਫਿਰ ਅਸੀਂ 30-40 ਲੀਟਰ ਦੁੱਧ ਆ ਜਿਹੜਾ 40 ਅਸੀਂ ਚਾਹ ਬਣਾ ਲੈਣੀ, ਉਹਦੀ ਸਾਰੀ ਜਿਹੜੀ ਚਾਹ ਚੱਲੂਗੀ, ਨਾਲ ਬਿਸਕੁਟ ਬਚਦੇ ਤੇ ਉਹ ਚਲਾ ਲੈਣੇ।
ਤੇ ਮਾੜੀ ਜੀ ਖਬਰ ਲੈ ਲਓ ਮੱਝ ਦੀ।
ਕਿਆ ਹੋਇਆ?
ਪਾਪਾ ਨੂੰ ਪੁੱਛੋ ਕਿਆ ਹੋਇਆ ਮੈਂਸ ਨੂੰ। ਬਿਮਾਰ ਆ ਵਿਚਾਰੀ ਆਪਣੀ ਮੈਂਸ।
ਕੋਈ ਨਹੀਂ ਬਿਮਾਰ ਬਮੂਰ, ਸਭ ਕੁਝ ਠੀਕ ਹੈ।
ਠੀਕ ਆ।
ਬਾਬਾ ਜੀ ਦੀ ਕਿਰਪਾ ਹੋ ਗਈ ਫਿਰ।
ਬਸ ਹੁਣ ਆਪਣੇ ਰਿਸ਼ਤੇਦਾਰ ਨੂੰ ਕਹਿ ਦੀ ਵੀ ਉਹ ਆਪਾਂ ਵੇਚਣੀ ਆ ਉਹ।
ਅੱਛਾ ਜੀ।
ਹਨਾ, ਟਾਈਮ ਹੁਣ ਉਹਦਾ ਨੇੜੇ ਹੀ ਹੈ।
ਠੀਕ ਹੈ ਜੀ।
ਤੇ ਉਹਦੀ ਤਕਲੀਫ ਤੈਨੂੰ ਪਤਾ ਹੀ ਆ ਵੀ ਉਹ ਭਾਈ ਬੰਦਾ ਖੜਾਉਂਦੀ ਮੂਹਰੇ।
ਮੈਂ ਸਮਝ ਗਿਆ।
ਅਸੀਂ ਦੱਸ ਕੇ ਵੇਚਣੀ, ਜਿਹਨੂੰ ਵੀ ਵੇਚਣੀ ਹੈ।
ਹਾਂਜੀ, ਹਾਂ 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 ਜੀ, ਬਿਲਕੁਲ।
ਫਿਰ ਉਹ ਐਂ ਹੁੰਦਾ ਵੀ ਵਿੱਕੀ ਵੀ ਕਿਤੇ ਬਾਹਰ ਹੁੰਦਾ, ਮੈਂ ਵੀ ਕਿਤੇ ਬਾਹਰ ਹੁੰਦਾ।
ਨਸਲ ਨੁਸਲ ਵੀ ਦੱਸ ਦਿਓ ਕਿਹੜੀ ਆ?
ਸੰਦੀਪ ਭਾਈ। ਹਾਂ।
ਨਸਲ ਕਿਹੜੀ ਆ?
ਨਸਲ ਮੈਂਸ ਆ ਉਹ।
ਲੈ।
ਬੂਰੀ ਆ, ਪੂਰੀ ਆ।
ਆਪਣੇ ਕੋਲ ਨਸਲਾਂ ਨੁਸਲਾਂ ਨਹੀਂ ਦੀ ਮੈਂ।
ਸਾਡੇ ਕੋਲ।
ਵੀਡੀਓ ਦੇਖ ਕੇ ਕੋਈ ਪਸੰਦ ਕਰ ਲਵੇ ਨਾ, ਤੇ ਦੱਸਦਾ ਹੁੰਦਾ ਮੋਹਰਾ ਨਸਲ ਦੀ, ਫਲਾਣੀ ਨਸਲ ਦੀ।
ਹਾਂ।
ਗੱਲ ਉੱਕਣਾ ਨਸਲਾਂ ਵਾਲੀਆਂ ਆਪਣੇ ਕੋਲ ਨਹੀਂ ਹੈਗੀਆਂ।
ਹਾਂ, ਠੀਕ ਆ।
ਕਿਉਂਕਿ ਆਪਾਂ ਨੇ ਜਾਣਕਾਰੀ ਪੁੱਤ ਉਹਦੀ ਨਾ, ਜਿਹੜੀ ਕਿਸੇ ਦੀ ਨਸਲ ਦੱਸਣੀ ਹੁੰਦੀ, ਉਹਦੀ ਜਾਣਕਾਰੀ ਨਾ ਦੋ ਤਿੰਨ ਸੂਏ ਪਹਿਲਾਂ ਤੋਂ ਮੱਝ ਤੇ ਰੱਖਣੀ ਪੈਂਦੀ ਹੈ।
ਹਾਂਜੀ, ਹਾਂ, ਹਾਂ।
ਓਕੇ ਜੀ, ਠੀਕ ਆ ਜੀ।
ਹਾਂ, ਮੇਲ ਫੀਮੇਲ ਨੂੰ ਦੋਹਾਂ ਨੂੰ ਮੈਚ ਕਰਕੇ ਤਾਂ ਗਾਹਾਂ ਜਾ ਕੇ ਉਹਦੀ ਨਸਲ ਤਿਆਰ ਹੁੰਦੀ ਹੈ, ਤਾਂ ਆਪਾਂ ਬੋਲ ਸਕਦੇ ਵੀ ਆਹ ਨਸਲ ਜੇ ਆਪਣੇ ਕੋਲ ਤਿਆਰ ਹੋਈ ਵੀ ਹੋਵੇ ਚੀਜ਼।
ਆਹ ਵਾਲੀ ਨਸਲ, ਓਕੇ।
ਉਹਦੀ ਲਾਈਨ
ਆਪਾਂ ਕਿਸੇ ਤੋਂ ਲੱਤੀ ਵੀ ਹੁੰਦੀ, ਫਿਰ ਆਪਾਂ ਨਹੀਂ ਦੱਸ ਸਕਦੇ।
ਬਿਲਕੁਲ ਬਿਲਕੁਲ।
ਕਿਉਂਕਿ ਜੇ ਕਿਸੇ ਨੇ ਦੱਸ ਕੇ ਸਾਨੂੰ ਮੋਹਰਾ ਕਹਿ ਕੇ ਵੀ ਵੇਚਤੀ, ਆਪਾਂ ਕੱਦ ਕਾਠ ਜ਼ਰੂਰ ਦੇਖ ਲਾਂਗੇ ਉਹਦਾ, ਪਰ ਵਾਕਈ ਉਹ ਹੈ ਕਿ ਨਹੀਂ ਹੈ, ਉਹਦਾ ਰਿਕਾਰਡ ਚੈੱਕ ਕਰਨਾ ਪੈਂਦਾ ਮਾਂ ਬਾਪ ਦਾ ਦੋਨਾਂ ਦਾ।
ਤੇ ਇੱਕ ਗੱਲ ਹੋਰ ਦੱਸਾਂ ਮੈਂ? ਮੈਂ 300 ਰੁਪਏ ਜਿੱਤ ਗਈ ਅੱਜ।
ਓ ਵੈਰੀ ਗੁੱਡ, ਬੱਲੇ।
ਪੁੱਛੋ ਤਾਂ ਸਹੀ ਕਿੱਦਾਂ।
ਪਰ ਉਹਦੀ ਪਾਰਟੀ 3000 ਦੀ ਕਰੂਗੀ ਮੈਨੂੰ ਲੱਗਦਾ, ਜਿਹੜੀ ਖੁਸ਼ ਹੈ।
ਹਾਂ, ਦੇ ਦੇ ਦੂੰਗੀ, ਪਹਿਲਾਂ ਪੁੱਛੋ ਤਾਂ ਸਹੀ ਕਾਹਤੇ ਕਹਿੰਦੀ ਆ।
ਹਾਂ।
ਗਿੰਦੂ ਵੀਰ, ਇਹ ਕਹਿੰਦੇ ਗਿੰਦੂ ਵੀਰੇ ਨੇ ਆਉਣਾ। ਮੈਂ ਰੋਜ਼ ਕਹਿੰਦੀ ਵੀ ਅੱਜ ਆਉਣਾ ਜੀ, ਅੱਜ ਆਉਣਾ ਜੀ ਉਹਨੇ, ਅੱਜ ਆਉਣਾ ਜੀ ਉਹਨੇ। ਇਹ ਸ਼ਰਤ ਲਾ ਲੈਂਦੇ ਵੀ ਅੱਜ ਆਊਗਾ, ਅੱਜ ਆਊਗਾ।
ਮੈਂ ਤਾਂ ਜਿੱਤ ਗਈ।
ਉਹ ਟੀਨਾਂ ਜੀਆਂ ਪਵਾਉਣੀਆਂ ਜੀ ਇੱਕ।
ਅੱਛਾ।
ਮੈਂ ਜਾਣ ਕੇ ਕਿਹਾ ਗਿੰਦੂ ਵੀਰੇ ਭਾਈ ਵੀਡੀਓ ਪਤਾ ਜਦ ਤੱਕ ਸਾਡੀ ਟੀਨਾ ਪੈ ਜਾਵੇ, ਪਰ ਤੂੰ ਅੱਜ ਦੇ ਟਾਈਮ 'ਚ ਦੇਖ ਵੀ ਅਸੀਂ ਕਿੰਨੇ ਤਰਸਦੇ ਆ, ਸਾਡੀ ਮੈਸਾਂ ਨੂੰ ਠੰਡ ਲੱਗਦੀ ਆ।
ਪਤਾ ਕਿਆ ਗੱਲ ਆ? ਦੇਖ। ਪਹਿਲੇ ਦਿਨ ਜੀ ਉਹਦਾ ਮੈਨੂੰ ਫੋਨ ਆਇਆ, ਅਸੀਂ ਰੋਪੜ ਫਿਰਦੇ ਤੇ, ਤੇ ਉਹ ਕਹਿੰਦਾ ਵੀ ਬਿੰਦੇ ਕਿੱਥੇ ਆ? ਮੈਂ ਕਿਹਾ ਯਾਰ ਅਸੀਂ ਤਾਂ ਰੋਪੜ ਆ।
ਆ ਕੁੰਡਾ ਲਾ ਦੋ ਮਾੜਾ ਜਿਹਾ ਇੱਕ।
ਤੇ ਕੁੰਡਾ ਲਾਈ ਗਿਆ ਸੀ। ਮੈਂ ਕਿਹਾ ਅਸੀਂ ਤਾਂ ਰੋਪੜ ਆ। ਕਹਿੰਦਾ ਯਾਰ ਮੈਂ ਤਾਂ ਸੋਚਿਆ ਤਾਂ ਵੀ ਮੈਂ ਆਏ ਜਾਵਾਂ।
ਹਾਂ।
ਤੇ ਇਹ ਕਹਿੰਦੀ ਵੀ ਆਇਆ ਨਹੀਂ ਗਿੰਦੂ ਵੀਰਾ। ਮੈਂ ਕਿਹਾ ਉਹਦਾ ਭਾਈ ਫੋਨ ਆਇਆ ਤਾਂ ਮੈਨੂੰ ਵੀ ਆਪਾਂ ਰੋਪੜ ਤੇ।
ਪਾਪਾ।
ਅੱਛਾ।
ਇਹ ਕਹਿੰਦੀ ਵੀ
ਝੂਠ ਵੀ ਦੇਖ ਕੇ ਬੋਲਦਾ ਹੁੰਦਾ। ਪਾਪਾ, ਮੈਂ ਸਾਰਾ ਟਾਈਮ ਤਾਂ ਨਾਲ ਸੀ ਇਹਨਾਂ ਦੇ, ਮੈਨੂੰ ਪਤਾ ਨਹੀਂ ਜੀ ਹੋਊਗਾ, ਕਿਸੇ ਦਾ ਫੋਨ ਨਹੀਂ ਆਇਆ ਜੀ।
ਲੈ ਦੱਸ।
ਕਿਸੇ ਦਾ ਫੋਨ ਨਹੀਂ ਜੀ ਆਇਆ।
ਚੱਲ ਕੋਈ ਗੱਲ।
ਸਭ ਨੂੰ ਪਤਾ ਹੈ ਮੈਂ ਝੂਠ ਨਹੀਂ ਬੋਲਦੀ ਆ ਕਿ ਮੈਂ ਜੇ ਗਲਤੀ ਕਰਦੀ ਵਰਲਡ ਲੈਵਲ ਤੇ ਮੰਨਣ ਨੂੰ ਤਿਆਰ ਬੈਠੀ।
ਵੀ ਹਾਂ, ਰਵਿੰਦਰ ਸਿੰਘ ਮੇਰੇ ਨਾਲ ਲੜਦਾ।
ਚੱਲ ਕੋਈ ਗੱਲ ਨਹੀਂ। ਹਾਂ, ਨਹੀਂ ਆਇਆ ਭਾਈ, ਹੋਰ ਹੁਣ ਕਿਆ ਕਹੀਏ
ਹੁਣ ਨਹੀਂ, ਚਲੋ ਕੋਈ
ਕਿ ਨਹੀਂ ਮਾਮਾ ਜੀ? ਆਹੀ ਕਹਿ ਸਕਦੇ ਹਾਂ।
ਹੁਣ ਇੱਕ ਗੱਲ ਉੱਥੇ ਆ ਕੇ ਖੜ ਗਈ ਵੀ ਕਿ ਰੋਟੀ ਤਾਂ ਮੈਂ ਤੇਰੇ ਹੱਥ ਦੀ ਖਾਣੀ ਆ।
ਬਸ ਗੱਲ ਤਾਂ ਆਹ ਹੈ।
ਮਸਲਾ ਤਾਂ ਰੋਟੀ ਦਾ।
ਮੰਨ ਲੈਂਦੇ ਆ ਭਾਈ।
ਰੋਟੀ ਤਾਂ ਭਾਈ ਤੈਂ ਦੇਣੀ ਆ।
ਮਸਲਾ ਤਾਂ ਰੋਟੀ ਦਾ ਹੀ ਆ।
ਹਾਂਜੀ ਹਾਂ।
ਮਾਮੂ, ਮਤਲਬ ਕਿ ਦੋ ਤਿੰਨ ਕੁ ਟੀਨਾਂ ਪੈਣੀਆਂ ਸਾਰੀਆਂ, ਦੋ ਤਿੰਨ ਕੁ ਟੀਨਾਂ ਉਹਦੇ
ਇਹਨੂੰ ਸਾਫ਼ ਕਰਨਾ।
ਧੋ ਦੇ ਮਾੜਾ।
ਕਰਕੇ ਮੈਂ ਮੱਝਾਂ ਬਿਮਾਰ ਹੋਈ ਜਾਂਦੀਆਂ।
ਨਹੀਂ ਉਹ ਹਾਂਜੀ।
ਪੱਥਰ ਦੀਆਂ ਕਿ ਦੂਈਆਂ ਦੀਆਂ? ਪੱਥਰ ਦੀਆਂ।
ਪੱਥਰ ਦੀਆਂ ਮਾਮਾ ਜੀ, ਉਹ ਚੱਕਰ ਚੱਕਰ ਪਤਾ ਕਿਆ ਹੋਇਆ ਜੀ, ਉਹ ਨਾ ਜਦ ਭਰਤ ਪਾਇਆ ਤਾਂ ਮਤਲਬ ਉਧਰਲੀ ਸਾਈਡ ਨਾ ਹਜੇ ਕੰਧ ਨਹੀਂ ਤੀ ਹੋਈ, ਉੱਥੇ ਘੋੜੀ ਨਹੀਂ ਖੜੀ ਉਹ ਮੁੰਡੇ ਦੀ ਟੀਨਾਂ ਵਾਲੇ ਦੀ, ਉਹਨੇ ਕੁੰਡੀਆਂ ਨਹੀਂ ਪਾਈਆਂ ਉੱਪਰ ਤੇ, ਕੁੰਡੀਆਂ ਪਾਈਆਂ ਨਹੀਂ, ਹਨੇਰੀ ਆ ਗਈ, ਉਹਨੇ ਸਾਰੀਆਂ ਹੀ ਟੀਨਾਂ ਪੜਤੀਆਂ।
ਆਪੇ ਪਾ ਦੋ ਦੋ ਟੀਨਾਂ।
ਹਾਂਜੀ ਹਾਂ, ਆਹ ਚੱਕਰ ਹੋਇਆ।
ਆਹ ਚੱਕਰ।
ਪਰ ਹੁਣ ਡੰਗਰ ਪਹਿਲਾਂ ਤਾਂ ਚਲੋ ਚੱਲੀ ਗਿਆ, ਹੁਣ ਡੰਗਰ ਵੱਧ ਗਏ, ਉਹਦੇ ਕਰਕੇ ਹੁਣ ਡੰਗਰ ਦੋ ਤਿੰਨ ਬਾਹਰ ਨਿਕਲਦੇ ਆ।
ਠੰਡ ਲੱਗਦੀ।
ਹਾਂ, ਆਹ ਚੱਕਰ ਪੈਂਦਾ ਜੀ, ਤਾਂ ਕਰਕੇ।
ਚਲੋ ਤੁਸੀਂ ਸਭ ਅਰਦਾਸਾਂ ਬੇਨਤੀਆਂ ਕਰੋ ਵੀ ਗਿੰਦੂ ਵੀਰ ਛੇਤੀ ਤੋਂ ਛੇਤੀ ਆ ਕੇ ਸਾਡੇ
ਭਾਈ ਅਸੀਂ ਤੈਨੂੰ ਬੇਨਤੀ ਕਰਦੇ ਹਾਂ ਗਿੰਦੂ ਵੀਰ, ਸਾਡੇ ਕਰਕੇ ਨਹੀਂ, ਡੰਗਰਾਂ ਕਰਕੇ ਆ ਜਾ ਭਾਈ ਉਹਨਾਂ ਨੂੰ ਠੰਡ ਲੱਗਦੀ ਆ।
ਸਪੈਸ਼ਲ ਸਪੈਸ਼ਲ ਸ਼ਹੀਦਾਂ ਦੀ
ਸਾਡੀ
ਅਸੀਂ ਵਰਲਡ ਲੈਵਲ ਤੇ ਦੇਖ ਲਓ ਰਿਕੁਐਸਟ ਕਰ ਰਹੇ ਹਾਂ।
ਆ ਵੀ ਸਾਰਾ ਵੀ ਭਾਈ ਆ ਕੇ ਟੀਨਾ ਪਾ ਦੇ।
ਹਾਂ।
ਜਦ ਤੱਕ ਤਾਂ ਪੈ ਜਾਣੀ ਹੈ, ਜਦ ਤੱਕ ਉਹ ਵੀਡੀਓ ਛੁੱਟਣੀ ਹੈ ਇਹ, ਪਰ ਉਹਨੂੰ ਫੀਲ ਤਾਂ ਹੋਊਗਾ ਮੈਂ ਲੇਟ ਕੰਮ ਕਾਹਤੇ ਕਰਿਆ।
ਹਾਂ।
ਚਲੋ ਕੋਈ ਗੱਲ ਨਹੀਂ, ਹੋਰ ਵੀ ਮਜਬੂਰੀਆਂ ਹੋ ਸਕਦੀਆਂ। ਕੋਈ ਗੱਲ
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ।
ਮੈਂ ਤਾਂ ਕਿਹਾ ਕਿਸੇ ਹੋਰ ਤੇ ਪਵਾ ਲਓ, ਕਹਿੰਦੇ ਮੇਰਾ ਫਰੈਂਡ ਹੈ।
ਉਹ ਨਹੀਂ, ਹੁਣ ਕਹਿ ਕਹਿ ਹੋਇਆ।
ਨਾ ਨਾ, ਜਿਹਨੂੰ ਜਿਹਨੂੰ ਕਹਿਣਾ
ਹਾਂਜੀ, ਵੀ
ਹਾਂਜੀ।
ਜਿਹੜਾ ਚਲੋ ਬਹੁਤ ਬਹੁਤ ਸਾਰੇ ਕੋਈ ਲੋਕ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਆਪਾਂ ਘਰ ਨਹੀਂ ਵੜ ਸਕਦੇ।
friend ਹੈ ਵੀ ਹੁਣ। ਹਾਂ।
ਹਾਂਜੀ ਹਾਂ।
ਕਾਰੀਗਰ ਹੈਗੇ ਆ, ਕੋਈ ਚੋਰੀ ਕਰਨ ਵਾਲਾ ਵੀ ਹੋ ਸਕਦਾ, ਕੋਈ ਹੋਰ ਦਾ ਵੀ ਹੋ ਸਕਦਾ, ਜਿਹਦੇ ਤੇ ਆਪਾਂ ਨੂੰ ਵਿਸ਼ਵਾਸ ਹੁੰਦਾ ਹੈ। ਕੱਲ ਨੂੰ ਕੋਈ ਉਲਾਂਭਾ ਵੀ ਦੇ ਸਕਦੇ ਆਪਾਂ ਬੰਦੇ ਨੂੰ, ਉਹੋ ਜਿਹਾ ਵੀ ਦੇਖ ਲੈਂਦੇ ਆ ਵੀ ਭਾਈ ਆਹ ਗੜਬੜ ਹੋ ਗਈ, ਮਾੜਾ ਜਿਹਾ ਕੇ ਠੀਕ ਕਰ ਦੇ, ਫਿਰ ਬੰਦਾ ਆ ਕੇ ਕਰ ਦੇਣਾ
ਨਹੀਂ ਹਾਂ, ਇਹ ਗੱਲ ਤਾਂ ਹੈ।
ਹਾਂਜੀ, ਹਾਂ।
ਉਹਨੂੰ ਅਸੀਂ ਰੋਬ ਨਾਲ ਕਹਿ ਵੀ ਸਕਦੇ ਵੀ ਤਾਂ ਗਲਤ ਕੰਮ ਕੀਤਾ।
ਉਹ ਨਾਲੇ ਨਾਲੇ ਡੈਡੀ ਗੱਲ ਆਏ ਆ, ਨਾਲੇ ਗੱਲ ਆਏ ਆ ਨਾ ਮਾਮਾ ਜੀ, ਹੁਣ ਉਹ ਨਾਲ ਮੇਰੇ ਦੁੱਧ ਪਾਉਂਦਾ ਤਾ, ਅੱਜ ਦੀ ਨਹੀਂ, ਘੱਟੋ ਘੱਟ 7-8 ਸਾਲ ਪੁਰਾਣੀ ਯਾਰੀ।
ਚੱਕਰ ਹੋ ਜਾਂਦਾ।
ਬਿਲਕੁਲ ਬਿਲਕੁਲ।
ਹਾਂਜੀ,
ਉਹ ਵੀ ਯਾਰੀ ਦੋਸਤੀ ਵੀ ਜ਼ਰੂਰੀ ਹੁੰਦੀ ਹੈ, ਸਭ ਤੋਂ ਪਹਿਲਾਂ ਆਪਣੇ ਯਾਰ ਦੋਸਤ ਨੂੰ ਬਿਠਾਈ।
ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਬੀਬੀ ਆਪਾਂ ਵੀ ਚੱਲੀਏ ਫਿਰ, ਪਾਣੀ ਦਾ ਧੁੰਦ ਬਹੁਤ ਹੋਈ।
ਹਾਂਜੀ।
ਤੁਸੀਂ ਆਏ ਕਿ ਧੁੰਦ ਹੈਗੀ?
ਬੁੱਗੇ ਧੁੰਦ ਮੈਂ ਹੈ ਹੀ ਰੋਪੜ ਦੇ ਵਿੱਚ, ਮੈਂ ਅੱਧੇ ਪੌਣੇ ਘੰਟੇ ਤੇ।
ਅਸੀਂ ਤੁਸੀਂ ਘਰ ਤੇ ਨਹੀਂ ਆਏ?
ਨਹੀਂ ਆਇਆ ਤਾਂ ਮੈਂ ਘਰ ਤੇ ਹੀ, ਪਰ ਮੈਂ ਅੱਧੇ ਪੌਣੇ ਘੰਟੇ ਤੇ ਵੀ ਆਇਆ। ਜਦ ਨਹੀਂ ਦੀ ਹੈਗੀ। ਤੁਸੀਂ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਸਾਨੂੰ ਤਾਂ 2 ਘੰਟੇ ਹੋ ਗਏ।
ਨਹੀਂ ਫਿਰ ਜਦ ਤੱਕ ਬਾਈ ਉਹਨੂੰ ਨਹੀਂ ਪਤਾ, ਫਿਰ ਮੈਨੂੰ ਨਹੀਂ ਪਤਾ।
ਭੈਣ ਤਾਂ ਕਹਿੰਦੀ ਬਹੁਤ ਹੋ ਗਈ ਧੁੰਦ ਇੱਥੇ।
ਉਹਨੂੰ ਨਹੀਂ ਪਤਾ।
ਨਹੀਂ, ਧੁੰਦ ਤਾਂ ਨਹੀਂ ਹੈ ਜੀ, ਮੈਂ ਤਾਂ ਹੁਣੇ ਆਇਆ, ਮੈਨੂੰ ਅੱਧਾ ਕੁ ਘੰਟਾ ਹੋਇਆ।
ਪਤਾ ਕੀ ਗੱਲ ਆ ਮਾਮਾ ਜੀ, ਪਾਣੀ ਕੋਲ ਮਿਲੂਗੀ ਤੁਹਾਨੂੰ, ਪਾਣੀ ਕੋਲ ਤਾਂ ਮਿਲੂਗੀ।
ਨਹਿਰ ਦੇ ਨਾਲ।
ਨਹਿਰ ਦੇ।
ਨਹਿਰ ਦੇ ਨਾਲ ਨਾਲ ਹੋ ਸਕਦੀ, ਹਾਂ, ਉਧਰ ਨੂੰ ਹੋ ਸਕਦੀ ਆ।
ਬੇਲੇ ਨੂੰ ਇੱਧਰ ਨੂੰ।
ਹਾਂ।
ਤੇ ਕਬ ਆਇਆ ਹੁਣ ਤੁਸੀਂ?
ਗੱਡੀ ਹੈ।
ਅੱਛਾ ਠੀਕ ਹੈ।
ਉਧਰ ਨੂੰ ਤਾਂ ਹੋ ਸਕਦੀ ਨਹਿਰ ਦੇ ਨਾਲ ਨਾਲ, ਬਾਕੀ ਉੱਦਾਂ ਤਾਂ ਹੈ ਨਹੀਂ ਫਿਲਹਾਲ ਤਾਂ ਜੀ। ਉਧਰ ਤੇ ਵੀ ਦਿਖੇ ਜਾਣੀ ਜੀ ਜੇ ਹੋਈ, ਇੱਧਰ ਹੈ ਨਹੀਂ ਵੈਸੇ ਧੁੰਦ, ਬਾਹਰ ਮੌਸਮ ਸਾਫ਼ ਹੈ ਜੀ।
ਲੱਗਦੀ ਨਹੀਂ ਹੈਗੀ ਵੈਸੇ ਤਾਂ ਇੱਥੇ। ਇੱਥੇ ਲੱਗਦੀ ਤਾਂ ਹੈ ਨਹੀਂ।
ਹਾਂਜੀ ਹਾਂ, ਉਰੇ ਨਹੀਂ ਹੈ।
ਹਾਂ।
ਉੱਦਾਂ ਹੀ ਲੱਗਦਾ ਜੀ।
ਵੀ ਹੁਣ ਤੁਸੀਂ ਮੇਰੇ ਫੋਨ ਫਾਨ ਦਾ ਕਿਆ ਹੀਲਾ ਕਰਿਆ ਵੀ ਕਿਹੜਾ ਫੋਨ ਦਵਾ ਰਹੇ ਹੋ ਮੈਨੂੰ?
ਮੈਂ ਤੈਨੂੰ ਮੈਂ ਤੈਨੂੰ ਫੋਨ ਦਵਾ ਰਿਹਾ, ਰੁਕ ਜਾ, ਸਾਲ ਖੰਡ ਰੁਕ ਜਾ ਇੱਕ ਮਿੰਟ।
ਹਾਂ, ਤੁਸੀਂ।
ਆ ਕਿਵੇਂ ਪਾਗਾ?
ਅਗਲੇ ਸਾਲ
ਜੀ ਨਾਰਾ ਅੜ ਚੱਕੇ।
ਵੀ ਜਦ ਤੱਕ ਮੈਂ ਆਪਣਾ ਕੰਮ ਬੰਦ ਕਰ ਲਵਾਂ।
ਗਈ ਸਾਰੀ ਹੋ ਗਏ।
ਕਾਤੇ?
ਕਿਉਂ ਹੈ ਬਣਾਈ ਜਾ।
ਅੱਛਾ।
ਕੱਪੜੇ ਖੋਲੇ ਉਹਦੇ ਅੱਧੇ ਤਾਂ।
ਬੰਦ ਹੋ ਜਾਂਦਾ, ਬੰਦ ਹੋ ਜਾਂਦਾ।
ਨਹੀਂ ਯਾਰ।
ਉਹ ਦੇਖੋ, ਐਂ ਕਰੀ ਜਾਂਦੇ।
ਸਕਰੀਨ ਦੇ ਚੱਕਰ ਸਕਰੀਨ ਕੋਲ ਹੈ।
ਸਕਰੀਨ ਸਾਰੀ 8000 ਦੀ ਮਿਲਣੀ ਆ, ਦੇਸੀ 4000 ਦੀ ਹੈ।
ਫਿਰ 4000 ਵਾਲੀ ਪਵਾ ਕੇ ਪਰੇ ਕਰ। ਕੁਆਲਿਟੀ ਦੇ ਕੈਮਰੇ ਦੀ ਉਹੀ ਰਹਿਣੀ ਹੈ ਨਾ।
ਉਹ ਕਹਿੰਦਾ ਵੀ
ਚੱਲਦੇ ਚੱਲਦੇ ਕਿਆ
ਜ਼ਰੂਰੀ ਹੈ ਤਾਂ ਹੁਣ ਇੰਨੇ ਪੈਸੇ ਲਾਉਣੇ, 4000 ਲਾ ਕੇ ਆਪਣਾ ਕੰਮ ਚਲਾ। ਜੇ ਤਾਂ ਤੇਰਾ ਇਫੈਕਟ ਹੈ ਵਿੱਚ ਉਹਦੇ ਕੋਈ ਗੱਲ ਦੇ ਵਿੱਚ ਵੀ ਹਾਂ ਵੀ ਬਣਾਉਂਦੇ ਨੇ ਵੀਡੀਓ, ਨਹੀਂ ਬਣਾਉਂਦੇ।
ਕੈਮਰੇ 'ਚ ਆ, ਇਹਦੇ ਵਿੱਚ ਬੈਠ।
ਮਾਮੇ।
ਫਿਰ ਇਹਦੇ ਬਾਅਦ 4000 ਰੁਪਏ ਪਵਾ ਤੂੰ।
ਮੇਰੇ ਕਹੇ ਦੀ ਇੱਕ ਕੰਮ ਚੱਲ ਪੂਗਾ, 100% ਫੋਨ ਚੱਲ ਪੂਗਾ, ਮੈਨੂੰ ਜਵਾਬੇ ਪਰ ਯਕੀਨ ਆ।
ਜੇ ਭਾਈ ਤੇਰੇ ਕੋਲ ਰੁਪਈਏ ਜ਼ਿਆਦਾ
ਪੁੱਛ ਤਾਂ ਸਹੀ ਵੀ ਕਿਆ ਕਰਨਾ ਮੈਂ ਦੱਬ ਕੇ ਥੱਲੇ ਫੋਨ ਮਾਰ।
ਲੈ।
ਹਾਂ, ਫਿਰ ਮੈਂ ਕਹਿ ਦਾਦੀ ਪਾਪਾ, ਫਿਰ ਮੈਂ ਕਹਿ ਦਾਦੀ ਪਾਪਾ, ਹੁਣ ਤਾਂ ਪਲੇਟ ਵੀ ਮੁੱਚ ਗਈ, ਹੁਣ ਨਹੀਂ ਚੱਲਣਾ। ਵੀ ਪਾਪਾ ਨੇ ਕਹਿਣਾ ਵੀ ਤਕਰੀਰ ਨੇ ਪਵਾਈ ਹੋ। ਆ ਤੇਰੀ ਸਲਾਹ ਠੀਕ ਆ।
ਨਹੀਂ, ਫਿਰ ਐਂ ਕਰਦੇ ਆ।
ਨਹੀਂ, ਗੱਲ ਠੀਕ।
ਉਹ ਜਿਹੜਾ ਆਪਣੇ ਕੋਲ ਆਸਮਾਨੀ ਰੰਗ ਦਾ ਫੋਨ ਪਿਆ ਹੈ, ਉਹ ਦੇ ਦਿੰਦੇ ਆ।
ਆਸਮਾਨੀ ਰੰਗ ਦਾ?
ਹਾਂ।
ਜਈਆਂ ਜਈਆਂ।
ਹੈਂ? ਕੈਮਰਾ ਹੈਗਾ।
ਕਿਹੜਾ?
ਕੈਮਰਾ ਪਾਪਾ ਜੀ ਨੂੰ ਤਾਂ ਦੇ ਦੇਣਾ।
ਲੈ, ਉਹ ਤਾਂ ਛੋਟਾ ਫੋਨ ਆ ਜੀ, ਮਜ਼ਾਕ ਕਰਦੀ।
ਪਤਾ ਨਹੀਂ, ਪਤਾ ਮਾਮੂ ਨੂੰ ਪਤਾ ਹੈ।
ਹਾਂ, ਨਹੀਂ ਵੈਸੇ ਜੇ ਮਾਮਾ ਜੀ, ਵੈਸੇ ਮੈਂ ਵੀ ਆਹੀ ਕਹਿੰਦਾ ਵੀ ਜੇ
ਤੂੰ ਵੀ
ਸਲਾਹ ਦਊਂਗਾ।
ਸਕਰੀਨ ਪੈ ਕੇ ਚੱਲ।
ਸਕਰੀਨ ਹੀ ਪਵਾਈ।
ਪਤਾ ਗੱਲ ਕਿਆ ਜੀ, ਨਵੇਂ ਪਰ 50-60 ਹਜ਼ਾਰ ਰੁਪਇਆ ਜੇ ਜ਼ਿਆਦਾ ਨਹੀਂ।
2 ਸਾਲ, 2 ਸਾਲ ਤਾਂ ਨਹੀਂ ਹੋਏ।
3 ਸਾਲ ਹੋ ਗਏ।
ਹਾਂ।
3।
ਹਾਂ।
ਉਹ ਮਾਮਾ ਤਾਂ ਜੀ ਕੁਛ ਹੋਰੇ ਕੰਮ ਨੂੰ ਫਿਰਦਾ ਤਾਂ 80,000 ਵਾਲਾ ਫੋਨ ਲੈਣ ਨੂੰ ਫਿਰਦਾ ਤਾਂ ਡੱਕ ਡੁੱਕ ਕੇ ਮਾਰ ਕੇ ਆਓ।
4000 ਚ ਇਹੀ ਕੀ ਮਿਲ ਜਾਣਾ।
ਹੋਰ ਦੱਸੋ।
ਤੂੰ ਸਮਝ ਮੇਰਾ ਕੰਮ ਪਤਾ ਕਿੰਨਾ ਉਹ ਜਦੇ ਮਾੜੇ ਉਹ ਸਕਰੀਨ ਜੀ ਪਵਾਈ ਕਰਕੇ ਜਦੇ ਖਤਮ।
ਮਾਮੇ, ਰਿਸਕ ਲੈ ਕੇ ਦੇਖ ਲਾ, ਜੇ ਸਰ ਗਿਆ ਤਾਂ ਵਧੀਆ ਗੱਲ ਆ, ਫਲੀਪ ਵਾਲਾ ਕਵਰ ਲੈ ਲਾ।
ਕਵਰ ਤਾਂ ਮੈਂ ਕਹਿੰਦਾ ਮਾਮਾ ਜੀ ਨੇ ਪਹਿਲਾਂ ਫਲਿੱਪ ਵਾਲਾ ਹੀ ਪਾਇਆ ਵਾ ਤਾਂ।
ਦੇਖੋ ਜੀ, 85,000 ਤੇ ਹੁੰਦੇ ਹੁੰਦੇ ਬਾਈ 30,000 ਆ ਗਿਆ।
30,000 ਤੇ
ਹੁਣ ਤਾਂ ਚਾਰ ਪਰ ਆ ਗਈ ਗੱਲ।
30,000 ਪਰ ਆ ਗਏ।
ਮੈਂ ਤੈਨੂੰ
30,000 ਚਲੋ ਬਈ, ਪਹਿਲਾਂ ਮੇਰੀ ਗੱਲ ਸੁਣੋ, 30,000 ਪਰ ਤੇ ਹੁੰਦੇ ਹੁੰਦੇ ਸੀ 41,000 ਪਰ ਵੀ ਪਹੁੰਚ ਗਏ, ਹੁੰਦੇ ਹੁੰਦੇ ਵੀ 26,000 ਪਰ ਵੀ ਆਏ, ਕਰਦੇ ਕਰਦੇ ਸਾਰਾ ਕੁਝ ਕੱਟ ਕੇ 4000 ਪਰ ਹੀ ਕਰ ਗਏ।
ਨਾ ਠੀਕ ਹੈ, ਬੱਚਤ ਹੈ।
ਬੱਚਤ ਆ, ਹਾਂਜੀ ਹਾਂ।
34,000।
ਹਾਂ, ਜੇ ਤੂੰ ਸੈਟੀਸਫਾਈ ਨਹੀਂ ਹੈਗਾ ਵੀ ਇਹ ਵੀਡੀਓ ਸਹੀ ਨਹੀਂ ਬਣਾਉਂਦਾ ਜਾਂ ਕੁਆਲਿਟੀ ਨਹੀਂ ਆਉਂਦੀ, ਫਿਰ ਚੇਂਜ ਕਰ।
ਵੀਡੀਓ ਚ ਵੀਡੀਓ ਦਾ ਕੋਈ ਪ੍ਰੋਬਲਮ ਨਹੀਂ।
ਹਾਂ, ਬਸ ਫਿਰ ਦਿੱਕਤ ਨਹੀਂ।
ਮਾਮੇ, ਰਿਸਕ ਲੈ ਕੇ ਦੇਖ ਲੈ।
ਸੋ 4000 ਦਾ ਜੇ ਹੋਰ ਲੈਣਾ ਇਹਦੇ ਨਾਲ, ਇਹਦੇ 'ਚ 4000 ਦੀ ਇਹ ਵੀ ਪਵਾ ਗੈਲ, ਹੋਰ ਫੋਨ ਵੀ ਲੈ ਲਾ, ਉਹ ਤੇਰੀ ਇੱਛਾ ਹੈ।
ਪੋਜ਼ਿਟਿਵ ਪੋਜ਼ਿਟਿਵ ਰਹੋ ਵੀ ਠੀਕ ਹੋ ਜਾਊਗਾ।
ਹੋਇਆ ਠੀਕ ਹੋ ਗਿਰਿਆ ਵਾ ਕੁਝ ਨਹੀਂ ਉਹਦਾ।
ਨਹੀਂ ਹੋਰ ਤਾਂ ਨੀ ਮੈਂ ਕਿਹਾ ਵੀ ਖਰਾਬ ਆ, ਮੈਂ ਥੋੜੀ ਵੀ ਹੋਣਾ ਨਹੀਂ। ਮੈਂ ਕਹਿੰਦਾ ਵੀ ਉੱਪਰ ਲਾ ਕੇ ਪੈ ਜਿਵੇਂ ਹੁਣ।
ਹਾਂਜੀ ਹਾਂ।
ਜੇ ਯਾਰ ਜ਼ਿਆਦਾ ਪੈਸੇ ਮੈਨੂੰ ਦੇ ਦੇ, ਮੈਂ ਕਰ ਲੈਣਾ।
ਤੂੰ ਹੀ ਲੈ ਲੈ ਬਾਬਾ, ਤੈਨੂੰ ਪੈਸੇ ਜ਼ਿਆਦਾ ਦੇ ਦੇਣੇ ਆ, ਆਹ ਫੋਨ ਵੀ ਦੇ ਦੇਣਾ ਤੈਨੂੰ, ਉੱਪਰ ਜਿਹੜਾ 4000 ਲੱਗਣਾ ਉਹ ਵੀ ਤੈਨੂੰ ਦੇ ਦੇਣਾ, ਤੇਰਾ ਫੋਨ ਚੱਕ ਕੇ ਸੀ ਘਰ ਨੂੰ ਮੁੜ ਪਾਉਣਾ।
ਮੈਂ ਫੋਨ ਨਹੀਂ ਨਾ ਰੱਖਣਾ,
ਕੋਮਾਂਡੇ
ਲੈ
ਮੈਂ ਫੋਨ ਰੱਖਣਾ ਹੀ ਨਹੀਂ।
ਕੋਮਾਂਡੇ
ਹਾਂ।
ਹੁਣ ਉਧਰ ਨੂੰ ਹੋ ਗਈ, ਹੁਣ ਉਧਰ ਨੂੰ ਹੋ ਗਈ ਇਹ।
ਮੈਂ ਤਾਂ ਰਵਿੰਦਰ ਨੂੰ ਆਪਣਾ ਦੇਣੇ ਵਾਲਾ ਫਿਰਦੀ ਆ ਮੈਨੂੰ।
ਕੋਮਾਂਡੇ ਨੂੰ
ਮਾਮਾ ਜੀ ਯਾਰ ਤੁਹਾਨੂੰ ਹੁਣ ਪਤਾ ਹੀ
ਕਿਸੇ ਪਾਸੇ
ਤੇਰੇ ਮਾਤਾ ਜੀ ਨੂੰ ਦੱਸਣਾ
ਕਿਆ ਪਤਾ?
ਨੂੰ ਮੰਨ ਲਾ।
ਇੱਕ ਮਿੰਟ, ਇੱਕ ਮਿੰਟ, ਕਿਆ ਪਤਾ? ਕਿਆ ਪਤਾ?
ਨਹੀਂ ਪਤਾ।
ਨਹੀਂ, ਖੜਾ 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 ਉਹ ਗੱਲ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਪੁੱਛ ਤਾਂ ਲਵੇ
ਲੇਡੀਜ਼ ਤੋਂ
ਤਾਂ ਸੁਣ ਲਾ।
ਰਵਿੰਦਰ ਨੂੰ ਵੀ ਪਤਾ ਨਹੀਂ।
ਲੇਡੀਜ਼ ਤੋਂ ਬੰਦਾ ਥੋੜੀ ਜਿੱਤ ਸਕਦਾ, ਇਹ ਪਤਾ।
ਅੱਛਾ,
ਨਹੀਂ, ਮੈਨੂੰ ਐਂ ਦੱਸ, ਤੂੰ ਉਹਨੂੰ ਪੁੱਛਣ ਜਾ ਰਹੀ ਆ ਕਿ ਡਰਾਉਣ ਜਾ ਰਹੀ ਆ?
ਪੁੱਛਣ ਜਾ ਰਹੀ ਆ ਵੀ ਰਵਿੰਦਰ ਸਿੰਘ ਕੀ ਕਹਿੰਦੇ ਆ, ਵੀ ਕੀ ਪਤਾ ਹੈ।
ਮੈਂ ਤੈਨੂੰ ਦੱਸ ਤਾਂ ਦਿੱਤਾ ਵੀ ਲੇਡੀਜ਼ ਤੋਂ ਬੰਦਾ ਥੋੜੀ ਜਿੱਤ ਸਕਦਾ।
ਫਿਰ ਜਦ ਤੁਹਾਨੂੰ ਪਤਾ, ਤੁਸੀਂ ਬਹਿਸ ਕਾਹਤੇ ਕਰਦੇ ਹੁੰਦੇ ਹੋ?
ਮੈਂ ਤਾਂ ਵੈਸੇ ਹੀ ਨਹੀਂ, ਮੈਂ ਤਾਂ ਮਾਮਾ ਜੀ ਨੂੰ ਸਲਾਹ ਦਿੰਦਾ ਵੀ ਮਾਮਾ ਜੀ ਤੁਹਾਨੂੰ ਪਤਾ।
ਕੱਦੇ ਤੇ ਲੱਗੇ ਪਏ ਆ।
ਉਹਨੂੰ ਪਤਾ ਬਸ, ਕੋਈ ਗੱਲ ਨਹੀਂ, ਉਹਨੂੰ ਪਤਾ ਹੈ ਵੀ
ਹਾਂ,
ਲੱਗ ਜਸਮੀਨ ਫੜ ਨੂੰ।
ਜਸਮੀਨ ਨੇ ਨਾ ਮਨਾਏ ਦੇਣੀ ਵੀ ਜਸਮੀਨ ਤਾਂ ਫਿਰ ਜਸਮੀਨ ਆ।
ਹਾਂ ਬਸ।
ਆਹ ਗੱਲ
ਮੈਂ ਹੁਣ ਰੋਂਡੀ ਕਰੀ ਵੀ ਇੱਕ ਗੱਲ ਪਿੱਛੇ, ਮੈਨੂੰ ਇਹ ਗਲਤ ਫੀਲ ਜਾ ਹੋ ਰਿਹਾ।
ਆਓ ਆਓ ਆਓ
ਪਤਾ ਕਿਆ ਗੱਲ
ਹਾਂ।
ਮਾਦਾ
ਪਿੱਛੇ?
ਹਾਂ,
ਚੂਨੇ ਰਾਤ ਨੂੰ ਓ ਮਾਦਾ ਮੇਰੇ ਸੋਹਣੇ ਪੁੱਤ ਨੂੰ ਓ ਮਾਦਾ
ਰਵਿੰਦਰ ਨੇ ਮੈਨੂੰ ਪੁੱਛਿਆ ਸੀ ਬਰਥਡੇ ਦਾ ਗਿਫਟ ਕਿਆ ਚਾਹੀਦਾ, ਮੈਂ ਰਵਿੰਦਰ ਨੂੰ ਰਸੋਈ ਕਹਿ ਬੈਠੀ ਵੀ ਰਸੋਈ ਬਣਾ ਦੇ। ਮੈਂ ਗਲਤੀ ਕਰੀ, ਮੈਨੂੰ ਕੈਮਰਾ ਮੰਗਣਾ ਚਾਹੀਦਾ, ਮੈਨੂੰ ਕੈਮਰਾ ਲਿਆ ਦੇ।
ਹੋਰ ਥੋੜੀ ਵੀ ਲੱਗਿਆ ਬਣਾਉਣ।
ਨਹੀਂ ਹੁਣ ਤਾਂ ਮਾਮਾ ਜੀ ਰਸੋਈਓ ਬਣੂਗੀ ਫਿਰ।
ਅੱਜ ਤੁਹਾਨੂੰ ਪਤਾ ਹੀ ਕਿਆ ਤਰੀਕ ਹੈ। ਚਲੋ ਸ਼ਹੀਦੀ ਜੋੜ ਮੇਲਾ ਚੱਲਦਾ, ਕਹਿਣਾ ਨਹੀਂ ਚਾਹੀਦੀ, ਸੌਰੀ ਫੀਲ ਆ ਸਾਰਿਆਂ ਨੂੰ, ਪਰ ਮੇਰੇ ਰਿਸ਼ਤੇਦਾਰਾਂ ਨੇ ਜਿਹਦੀ ਕਿਸੇ ਨੂੰ ਨਹੀਂ ਪਤਾ, ਪਰ ਮੈਨੂੰ ਬੜਾ ਦੁੱਖ ਆ।
ਹਾਂ ਕੋ ਮਾਦਾ ਆਓ ਕੋ ਚੰਨੀ ਕੋ ਮਾਦਾ ਦੇ ਓ ਰਾਤ
ਕੱਲ
ਅੱਜ ਮੇਰਾ ਜਨਮ ਦਿਨ ਹੈ।
ਓ।
ਓਹੋ, ਓ ਲੈ,
ਬੀਬੀ ਹੈਪੀ ਬਰਥਡੇ। ਮੂੰਹ ਮਿੱਠਾ ਕਰਾਓ ਜੀ, thank you.
ਹੈਪੀ ਬਰਥਡੇ ਮਾਮਾ ਜੀ, ਹੈਪੀ ਬਰਥਡੇ ਜੀ, ਹੈਪੀ ਬਰਥਡੇ।
ਬੀਬੀ ਨੂੰ ਦੇਖੋ।
ਮੂੰਹ ਮਿੱਠਾ ਕਰਾਓ ਦਾ।
ਨਾਨੀ ਜੀ, ਤੁਹਾਡੇ ਛੋਟੇ ਮੁੰਡੇ ਦਾ ਜਨਮ ਦਿਨ ਹੈ ਜੀ, ਤੁਸੀਂ ਦੱਸਿਆ ਹੀ ਨਹੀਂ।
ਪਾਪਾ, ਮਾਮੇ ਦਾ ਜਨਮ ਦਿਨ ਆ।
ਕਿਸੇ ਨੂੰ ਨਹੀਂ ਮੈਨੂੰ ਪਤਾ, ਜੀਜੇ ਦਾ ਫੇਸਬੁੱਕ 'ਚ ਕਰਦੇ ਆ।
ਨਹੀਂ ਪੁੱਤ, ਮੈਂ ਨਾ ਕਰਕੇ ਨਹੀਂ ਨਾ
ਓਹੋ,
ਕੋਈ ਨਾ ਪੁੱਤ,
ਮਨਾਇਆ ਕੋਈ।
ਮੈਂ ਤਾਂ ਫੇਸਬੁੱਕ ਪਰ ਤੇਰੇ ਬਹੁਤ ਦਿਨ ਪਹਿਲਾਂ ਜਨਮ ਦਿਨ ਵਧਾਈਆਂ ਵੀ ਸੀ।
ਨਾ ਨਾ ਨਾ, ਇਹ ਨਹੀਂ ਹੋ ਸਕਦਾ। ਫੇਸਬੁੱਕ 'ਚ ਅੱਜ ਕਮੈਂਟ ਪੜ੍ਹ ਲਓ
ਹੈਪੀ ਵਾਲਾ ਬਰਥਡੇ ਟੂ
ਹਾਂ,
ਆ, ਸਭ ਨੇ ਅੱਜ ਦਿੱਤੀਆਂ ਹੋਈਆਂ।
you, ਹੈਪੀ ਵਾਲਾ ਬਰਥਡੇ ਟੂ you.
ਨਹੀਂ ਮਾਮਾ ਜੀ ਸੌਰੀ, ਸਾਨੂੰ ਨਹੀਂ ਤਾਂ ਪਤਾ।
ਹਾਏ ਜੀਜਾ ਉਹਦੀ ਮੈਂ ਹੁਣ ਕਿਆ ਜਵਾਬ ਦਵਾਂ?
ਨਹੀਂ,
ਨਹੀਂ, ਮੈਂ ਤੈਨੂੰ ਨਾ ਪਿਛਲੇ 5 ਸਾਲ ਮੈਂ ਤੈਨੂੰ ਫੋਨ ਕਰਕੇ ਤੈਨੂੰ ਵਧਾਈਆਂ ਵੀ ਜੇ ਅੱਜ ਤਾਂ ਮੇਰਾ ਜਨਮ ਦਿਨ ਨਹੀਂ ਹੈਗਾ, ਫੇਸਬੁੱਕ 'ਤੇ ਪਤਾ ਨਹੀਂ ਕਿਹੜਾ ਭਰਤਾ ਲੈ।
21 ਤਰੀਕ ਦਾ ਹੀ ਹੁੰਦਾ।
ਇਹ ਵੀ ਕੰਮ ਔਖਾ ਹੋ ਗਿਆ।
ਇਹਨੂੰ ਤਾਂ ਫੋਨ ਹੀ ਭਰਨਾ।
ਅਸੀਂ ਸ਼ਹੀਦੀ ਜੋੜ ਮੇਲੇ ਕਰਕੇ ਜੇ ਅਸੀਂ ਮਨਾਉਂਦੇ ਨਹੀਂ ਹੁੰਦੇ,
ਹਾਂ,
ਹੂੰ
1 ਤਰੀਕ ਨੂੰ ਜ਼ਰੂਰ ਮਨਾਉਂਦੇ ਹਾਂ, ਕਿਉਂਕਿ ਉਸ ਟਾਈਮ ਨਵਾਂ ਸਾਲ ਵੀ ਹੁੰਦਾ, ਖੁਸ਼ੀ ਵਾਲਾ ਦਿਨ ਵੀ ਹੁੰਦਾ, ਉਸ ਟਾਈਮ ਮਨਾਉਂਦੇ ਹਾਂ, ਪਰ ਅਸੀਂ ਜਨਮ ਦਿਨ ਤਾਂ ਮਨਾਉਂਦੇ ਨਹੀਂ।
ਹੂੰ।
ਕੋਈ ਨਾ, ਕੀ ਹੈ, ਕੋਈ ਨਾ, ਕੋਈ ਨਾ।
ਧੀਏ।
ਛੋਟੀ ਜੀ ਦਾ ਵੀ 20 ਤਰੀਕ ਦਾ ਆ ਗਿਆ।
ਬਾਬਾ ਜੀ ਜੋ ਕਰਦੇ ਚੰਗੇ ਲਈ ਕਰਦੇ।
ਹੈ।
ਛੋਟੀ ਜੀ ਦੇ ਵੀ ਤਾਂ ਕੱਲ ਨੂੰ 20 ਤਰੀਕ ਦਾ ਹੀ ਆ ਜਨਮ ਦਿਨ।
ਹਾਂ, ਇਹਦਾ ਕੱਲ ਵੀ ਦਾ ਸ਼ਹੀਦੀ ਜੋੜ ਕਹਿ ਤੁਹਾਨੂੰ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹੈਪੀ ਬਰਥਡੇ ਟੂ you.
ਮਾਮੇ ਸਾਡੇ ਨਹੀਂ, ਦੋ ਦੋ ਵਾਲੇ ਹੀ ਅਸੀਂ ਸਾਰੇ ਜਾਣੇ।
ਗਾਣਾ ਨਹੀਂ ਮੈਨੂੰ ਮਿਲਿਆ, ਮੈਂ ਗਾਣਾ ਕੱਢਣ ਲੱਗਾ ਤਾ।
ਹਰਗੁਣ ਵੀ 29 ਦੋ ਲਾ ਲਓ, ਆ ਮੇਰੀ ਚੂਹੀ ਵੀ ਦੋ 20 ਤਰੀਕ ਨੂੰ ਦੋ ਲਾ ਲਓ।
ਹਾਂ।
ਮਾਮਾ ਵੀ ਦੋ ਇੱਕ ਨੂੰ ਲਾ ਲਓ।
ਚਾਚਾ।
ਚਾਚਾ।
20।
ਚਾਚਾ ਵੀ 20 ਨੂੰ ਲਾ ਲਓ। ਹੋਰ ਦੱਸੋ ਕਿਹਨੂੰ ਲਾਉਣਾ ਤੁਸੀਂ? 29 ਸਾਰੇ ਮਾਲ ਵਾਲਿਆਂ ਦੇ ਨੰਬਰ 29।
ਮੇਰਾ ਵੀ ਦੋ ਹੈਗਾ 28, ਮੈਂ ਵੀ 28 2।
ਲਾ ਲਓ, ਸਾਨੂੰ ਲੱਕੀ ਨੰਬਰ 2 ਹੈ।
ਸਾਨੂੰ ਦੁੱਕੇ ਹੀ ਮਿਲੇ ਹੋਏ ਆ।
ਸਾਡੀ ਗੱਡੀ ਮਾਲ ਵਾਲੀ ਗੱਡੀ ਦੇ ਪਿੱਛੇ ਵੀ 29, ਆਪਣੀ ਆਪਣੀ ਗੱਡੀ ਦੇ ਪਿੱਛੇ ਵੀ 29 ਆ, ਥੱਲੇ ਖੜੀ ਆ ਜਿਹੜੀ।
ਫਿਰ ਮੈਂ ਕਹਿੰਦਾ ਐਂ ਕਰਦੇ ਆ, ਆਪਾਂ ਸਿਮ ਸੁਮ ਵੀ ਕਰੀਏ, ਇਹਨਾਂ ਨੂੰ ਤੋੜੀਏ।
29 ਅਸੀਂ ਮੇਰੇ ਤਾਂ ਸਾਡੇ
ਸਾਡੇ ਸਾਰੇ ਦੇ 29 ਆ।
ਅੱਛਾ ਜੀ।
ਮਾਲ ਵਾਲਿਆਂ ਦੇ।
ਹਾਂ, ਸਾਰਿਆਂ ਦੇ 29 ਸਾਡੇ।
9417355329।
ਚੱਲ ਦੂਆ ਨੰਬਰ ਤਾਂ ਮੈਂ ਪਹਿਲਾਂ ਦਾ ਲਿਆ ਵਾ, ਜਿਹੜਾ ਪਰਸ ਜਿਹੜਾ ਆਪਾਂ ਹਜੂਰ ਸਾਹਿਬ ਜਾਣ ਤੇ ਪਹਿਲਾਂ ਲਿਆ, ਤੂੰ ਮੈਨੂੰ ਦੱਸ ਦੀ, ਫਿਰ ਆਪਾਂ ਉਹ ਵੀ ਦੋ ਲੈ ਲੈਣਾ ਵਾ।
9487129। ਬਸ ਤੁਸੀਂ ਉਲਝੇ ਫਿਰ।
ਚਲ ਕੋਈ ਨਹੀਂ, ਸਮੇਂ ਦੀ ਗੱਲ ਆ।
ਸੰਦੀਪ ਵਾਲੇ ਪਿੱਛੇ ਵੀ 29।
ਅੱਛਾ ਜੀ।
ਮੰਮੀ ਵਾਲੇ ਪਿੱਛੇ ਵੀ 29।
ਜਿਹੜਾ ਨਾ ਲੈਂਡਲਾਈਨ ਘਰ ਲੱਗਿਆ ਵਾ ਹੁੰਦਾ ਤਾਂ 01881247129, ਉਹਦੇ ਪਿੱਛੇ ਵੀ 29।
ਬਸ ਸ਼ੁਰੂਆਤ ਉਹ ਹੀ ਘਰ ਦੇ ਨੰਬਰ ਦੀ ਚੱਲੀ ਆ।
ਹਾਂ।
29।
4729 ਤੋਂ ਫਿਰ ਜੀਜੇ ਵਾਲਾ ਚੱਲਿਆ।
ਹਾਂ, 129 ਵੀ ਲਾ ਲਾ ਚਾਹੇ 29 ਯਾਰ 92 92 ਹੈਗਾ, 29 ਦਾ ਉਲਟ ਕੇ।
ਨਹੀਂ।
92।
92 ਕਿਹਦਾ?
29 ਦਾ ਉਲਟ ਕੇ ਆਪਣਾ।
92 ਹੋ ਗਿਆ।
92 ਕਿਹਦਾ?
92 ਹੈਗਾ ਇਹ ਆਪਣਾ ਜੈਸਮੀਨ।
ਕਿਹਦਾ 92 ਨੰਬਰ?
ਮੈਂ ਤੈਨੂੰ, ਅੱਛਾ ਤੈਨੂੰ ਪਤਾ ਨਹੀਂ?
ਨਹੀਂ, ਸੱਚੀ ਨਹੀਂ ਯਾਦ।
ਦਾਊ ਸਾਹਿਬ ਬਾਬਿਆਂ ਦਾ।
ਆਓ ਦੇ ਉਹ ਸਵੇਰ ਤੇ ਸ਼ਾਮ ਤੱਕ ਦਾਊ ਵਾਲੇ ਬਾਬੇ, ਦਾਊ ਵਾਲੇ ਬਾਬੇ।
ਉਹਨਾਂ ਦਾ 92 ਨੰਬਰ
ਸੱਚੀ ਮੈਨੂੰ ਹਜੇ ਵੀ ਪਤਾ।
ਉਹਨਾਂ ਦਾ 92 ਨੰਬਰ ਚੱਲਦਾ ਜਿੱਥੇ ਵੀ ਚੱਲਦਾ।
ਹਾਂ।
ਓਕੇ।
ਉਹਨਾਂ ਦੇ ਜਿੰਨੀਆਂ ਵੀ ਗੱਡੀਆਂ, ਟਰੈਕਟਰ
ਸਭ ਦੇ ਪਿੱਛੇ 92।
ਵੀ 92 ਉਹਨਾਂ ਦੇ ਪਿੱਛੇ।
ਸਾਰਿਆਂ ਦੇ, ਕਿਸੇ ਦਾ 0092, ਕਿਸੇ ਦਾ 92 92।
ਹਾਂ।
ਇੱਕਣ ਹੀ ਜਾਂਦਾ।
ਮੈਂ ਫਿਰ ਦਾਊ ਵਾਲੇ ਬਾਬੇ ਨੇ ਗੇਮ ਘੁਮਾ ਕੇ ਸਾਡਾ 29 ਬਣਾਤਾ।
ਹਾਂ ਯਾਰ, ਗੱਲ ਇੱਕੋ ਹੈ।
ਹਾਂ।
29 ਯਾਰ 92 ਵਿੱਚ ਗੱਲ।
ਮੈਂ ਤਾਂ ਹੀ ਕਹਿੰਦੀ ਆ ਵੀ ਗੇਮ ਘੁਮਾ ਕੇ ਇੱਧਰ ਪਾਤਾ।
ਠੀਕ ਆ, ਠੀਕ ਆ।
ਚਲੋ ਹੁਣ ਇਹਨਾਂ ਨੂੰ ਜਾਣ ਦੋ।
ਚਲੋ ਬਾਕੀ ਹੁਣ ਅਸੀਂ ਤਾਂ ਦੇਖੋ ਚੱਲਦੇ ਆ, ਕਿਉਂਕਿ ਅਸੀਂ ਹੋ ਜਾਣਾ ਜੀ ਲੇਟ, ਤੇ ਮਿਲਦੇ ਆਪਾਂ ਤੁਹਾਨੂੰ ਕਿਸੇ ਅਗਲੇ
ਅਗਲੇ ਵਲੌਗ 'ਚ। ਹਾਂਜੀ।
ਬਾਏ।